ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕਢਾਈ ਵਾਲੇ ਪੌਂਚੇ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ, ਇਹ ਆਪਣੀ ਹੈਗੀ ਫਾਰਸੀ ਸਲਵਾਰ ਤੇ ਉਹਦੇ ਆਪਾਂ ਬਣਾਈਏ ਨੇ ਇਹਦੇ ਪੌਂਚੇ। ਠੀਕ ਹੈ ਜੀ, ਮੇਰੀਆਂ ਭੈਣਾਂ ਦੇ ਬਹੁਤ ਸਾਰੇ ਕਮੈਂਟ ਆ ਰਹੇ ਆ ਵੀ ਤੁਸੀਂ ਇਹ ਕਿਹੜੀ ਮਸ਼ੀਨ ਤੇ ਪੌਂਚੇ ਬਣਾਏ ਤੇ ਕਿਵੇਂ ਪੌਂਚੇ ਬਣਾਏ ਆ। ਠੀਕ ਹੈ ਜੀ, ਇਹ ਆਪਾਂ ਬਣਾਏ ਜੀ ਕਢਾਈ ਵਾਲੀ ਮਸ਼ੀਨ ਤੇ ਪੌਂਚੇ। ਦੇਖੋ, ਇਹ ਹੈਗੀ ਕਢਾਈ ਵਾਲੀ ਮਸ਼ੀਨ। ਅੱਜ ਕੱਲ੍ਹ ਕੰਪਿਊਟਰ ਮਸ਼ੀਨਾਂ ਚੱਲ ਪਈਆਂ ਕਢਾਈ ਵਾਲੀਆਂ, ਤੇ ਜਿਹੜੀ ਪਹਿਲਾਂ ਆਪਣੀ ਮਸ਼ੀਨ ਚੱਲਦੀ ਸੀ ਕਢਾਈ ਵਾਲੀ, ਆਪਾਂ ਉਸ ਤੇ ਪੌਂਚੇ ਬਣਾਏ ਆ। ਠੀਕ ਹੈ ਜੀ, ਦੂਸਰੇ ਨੰਬਰ ਤੇ ਆਪਾਂ ਦੇਖੋ ਇਹਦੇ ਥੱਲੇ ਦੰਦਰਾਲ ਪਾਈ ਵੀ ਆ। ਠੀਕ ਹੈ ਜੀ, ਇਹ ਦੇਖੋ ਦੰਦਰਾਲ ਪਾਈ ਵੀ ਆ ਤੇ ਉੱਪਰ ਆਪਾਂ ਲਾਇਆ ਪੱਗ ਦੀ ਪੀਕੋ ਵਾਲਾ ਪੈਰ। ਠੀਕ ਹੈ ਜੀ, ਤੇ ਇਹ ਦੰਦਰਾਲ ਤਾਂ ਪਾਈ ਹੈ ਜਿਹਦੇ ਨਾਲ ਕਿ ਆਪਣਾ ਬਖਾ ਜਿਹੜੀ ਹੈਗੀ ਹੈ ਮਸ਼ੀਨ ਆਪਣਾ ਬਖਾ ਪਿੱਛੇ ਨੂੰ ਖਿੱਚੇ, ਜਿਵੇਂ ਕਿ ਆਪਣਾ ਅੱਗੇ ਅੱਗੇ ਪੌਂਚਾ ਜਾਈ ਜਾਂਦਾ ਤੇ ਆਪਣਾ ਜਿਹੜਾ ਹੈਗਾ ਪੀਕੋ ਆਪਣੇ ਪੌਂਚੇ ਨੂੰ ਪਿੱਛੇ ਪਿੱਛੇ ਖਿੱਚਦੀ ਆ। ਠੀਕ ਹੈ ਜੀ, ਇਹ ਆਪਾਂ ਦੰਦਰਾਲ ਪਾਈ ਵੀ ਆ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਜਿਹੜਾ ਇਹ ਹੈਗਾ ਜੀ ਟਾਂਕਾ ਸੈੱਟ ਕਰਨ ਵਾਲਾ। ਠੀਕ ਹੈ ਜੀ, ਇਹਦੇ ਤੇ ਆਪਣਾ ਜਿਹੜਾ ਟਾਂਕਾ ਇਸ ਤਰੀਕੇ ਨਾਲ ਹੁੰਦਾ ਹੈਗਾ, ਵੱਡਾ ਛੋਟਾ ਕਰਨਾ ਆਪਾਂ ਇਹਦੇ ਨਾਲ ਕਰਦੇ ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਦੇਖੋ ਭੈਣਾਂ ਦੇ ਕਮੈਂਟ ਆਏ ਜਾਂਦੇ ਸੀ ਤੁਸੀਂ ਕੀ ਗੋਡਾ ਹਿਲਾਉਣੇ ਆ। ਦੇਖੋ ਆਪਣਾ ਇਹ ਗੋਡਾ ਹੈਗਾ ਕਢਾਈ ਵਾਲੀ ਮਸ਼ੀਨ ਤੇ, ਇਹ ਆਪਾਂ ਇਸ ਤਰੀਕੇ ਨਾਲ ਹਿਲਾਉਣੇ ਆ ਤੇ ਆਪਣਾ ਟਾਂਕਾ ਵੱਡਾ ਛੋਟਾ ਹੋ ਜਾਂਦਾ। ਠੀਕ ਹੈ ਜੀ, ਤੇ ਇੱਕ ਭੈਣਾਂ ਦਾ ਹੋਰ ਕਮੈਂਟ ਆਇਆ ਸੀਗਾ ਵੀ ਇਹਦੇ ਵਿੱਚ ਹੋਰ ਵੀ ਡਿਜ਼ਾਈਨ ਬਣਦਾ ਕਿ ਇਹੀ ਡਿਜ਼ਾਈਨ ਬਣਦਾ। ਇਹਦੇ ਵਿੱਚ ਜੀ ਸਿਰਫ ਦੋ ਤਿੰਨ ਡਿਜ਼ਾਈਨ ਬਣ ਸਕਦੇ ਆ, ਹੋਰ ਇਹ 'ਚ ਕੋਈ ਡਿਜ਼ਾਈਨ ਨਹੀਂ ਬਣ ਸਕਦਾ। ਦੇਖੋ, ਇੱਕ ਤਾਂ ਆਹ ਵਾਲਾ ਡਿਜ਼ਾਈਨ ਬਣ ਸਕਦਾ ਜਿਹੜਾ ਆਪਾਂ ਆਮ ਹੀ ਹਰੇਕ ਪੌਂਚਿਆਂ 'ਤੇ ਬਣਾਉਂਦੇ ਆ। ਇੱਕ ਇਹਦੇ ਵਿੱਚ ਸਕਰੋਲਾਂ ਵਾਲਾ ਡਿਜ਼ਾਈਨ ਬਣ ਸਕਦਾ, ਜਿਵੇਂ ਆਪਾਂ ਪੌਂਚੇ 'ਤੇ ਸਕਰੋਲ ਮਾਰਦੇ ਆ ਉਵੇਂ ਕਢਾਈ ਦੇ ਸਕਰੋਲ ਵੱਜ ਜਾਣਗੇ। ਠੀਕ ਆ ਜੀ, ਤੇ ਜਾਂ ਇੱਕ ਅੱਧਾ ਇਹ 'ਚ ਹੋਰ ਡਿਜ਼ਾਈਨ ਬਣ ਜੂਗਾ, ਇਸ ਤੋਂ ਬਾਅਦ ਹੋਰ ਡਿਜ਼ਾਈਨ ਕੋਈ ਨਹੀਂ ਬਣਨਾ ਜੀ। ਤੇ ਆਪਣੇ ਆਮ ਸਿਲਾਈ ਕਰਨ ਵਾਸਤੇ ਇਹ ਬਹੁਤ ਵਧੀਆ ਹੈਗਾ ਜੀ ਮਸ਼ੀਨ 'ਤੇ ਵਰਕ ਕਰਨਾ, ਕਿਉਂਕਿ ਇੱਕ ਤਾਂ ਆਪਾਂ ਜਿਹੜੀਆਂ ਸਲਵਾਰਾਂ ਬਾਹਰੋਂ ਬਣਾਉਣੇ ਆ, ਉਹ ਮੈਂ ਸਲਵਾਰਾਂ ਹੁਣ ਆਪ ਹੀ ਘਰੇ ਬਣਾਉਣ ਲੱਗ ਗਈ, ਕਿਉਂ ਆਪਾਂ ਨੂੰ ਪੌਂਚਿਆਂ ਦੀ ਜ਼ਿਆਦਾ ਦਿੱਕਤ ਹੁੰਦੀ ਹੈ ਬਣਾਉਣ ਲੱਗੇ, ਤੇ ਉਹ ਆਪਾਂ ਸਲਵਾਰਾਂ ਘਰੇ ਰੈਡੀ ਕਰ ਲੈਂਦੇ ਆ ਤੇ ਇਹ 'ਚ ਟਾਈਮ ਵੀ ਬਹੁਤ ਘੱਟ ਲੱਗਦਾ ਇਸ ਤਰ੍ਹਾਂ ਪੌਂਚੇ ਬਣਾਉਣ ਨਾਲ। ਤੇ ਇੱਕ ਭੈਣਾਂ ਦਾ ਹੋਰ ਕਮੈਂਟ ਆਇਆ ਸੀ ਵੀ ਤੁਸੀਂ ਇਹ ਮਸ਼ੀਨ ਕਿੱਥੋਂ ਲਈ ਹੈ ਤੇ ਕਿੰਨੇ ਦੀ ਲਈ ਆ। ਠੀਕ ਹੈ ਜੀ, ਜੇ ਤਾਂ ਮਸ਼ੀਨ ਆਪਾਂ ਨਿਊ ਲੈਂਦੇ ਹਾਂ ਬਾਜ਼ਾਰ 'ਚੋਂ, ਠੀਕ ਆ, ਇਹ ਅੱਜ ਮਸ਼ੀਨ ਹੈਗੀ ਜੀ ਅੱਜ ਕੱਲ੍ਹ ਪੰਦਰਾਂ ਸੋਲਾਂ ਹਜ਼ਾਰ ਦੀ ਮਸ਼ੀਨ ਆਉਂਦੀ ਆ ਨਿਊ, ਬਿਲਕੁਲ ਫਰੈਸ਼ ਮਸ਼ੀਨ। ਠੀਕ ਹੈ ਜੀ, ਅਗਰ ਆਪਾਂ ਸੈਕਿੰਡ ਹੈਂਡ ਮਸ਼ੀਨ ਲੈਂਦੇ ਹਾਂ ਤੇ ਇਹ ਵਾਲੀ ਮਸ਼ੀਨ ਮੈਂ ਚਾਰ ਹਜ਼ਾਰ ਦੀ ਲਈ ਸੀਗੀ ਸੈਕਿੰਡ ਹੈਂਡ ਦੁਕਾਨ ਤੋਂ। ਠੀਕ ਆ ਜੀ, ਤੇ ਤੁਸੀਂ ਵੀ ਸੈਕਿੰਡ ਹੈਂਡ ਮਸ਼ੀਨ ਲੈ ਸਕਦੇ ਆ, ਚਾਰ ਪੰਜ ਹਜ਼ਾਰ ਦੀ ਮਸ਼ੀਨ ਆ ਜੂਗੀ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਪੌਂਚਾ। ਤੇ ਹਾਂਜੀ, ਇੱਕ ਹੋਰ ਭੈਣਾਂ ਦਾ ਕਮੈਂਟ ਆਇਆ ਸੀ ਵੀ ਤੁਸੀਂ ਇਹ ਥ੍ਰੈਡ ਕਿਹੜਾ ਵਰਤਦੇ ਹੋ। ਇਹ ਆਪਾਂ ਆਮ ਹੀ ਰੀਲ ਵਰਤਦੇ ਹਾਂ, ਜਿਹੜੀ ਆਪਾਂ ਸਿਲਾਈ ਕਰਨ ਵਾਸਤੇ ਕੱਪੜਿਆਂ ਲਈ ਵਰਤਦੇ ਹਾਂ, ਇਹ ਉਹ ਵਾਲੀ ਰੀਲ ਹੈ ਜੀ। ਜਿਹੜੇ ਕਲਰ ਆਪਣੇ ਕਮੀਜ਼ ਦੇ ਵਿੱਚ ਹੁੰਦੇ ਆ, ਵਰਕ 'ਚ ਹੁੰਦੇ ਆ, ਉਹ ਵਾਲੇ ਕਲਰ ਦੇ ਆਪਾਂ ਪੌਂਚੇ ਬਣਾ ਦਿੰਦੇ ਆ। ਠੀਕ ਹੈ ਜੀ, ਕੋਈ ਬਾਹਲੀ ਔਖਾ ਨਹੀਂ ਗਾ ਇਹ ਪੌਂਚੇ ਬਣਾਉਣਾ ਤੇ ਨਾ ਹੀ ਕੋਈ ਮਹਿੰਗਾ ਪੈਂਦਾ, ਕਿਉਂਕਿ ਪੰਜ ਰੁਪਏ ਦੀ ਰੀਲ ਆਪਾਂ ਸੂਟ ਸੂਟ 'ਤੇ ਵੀ ਲਾਉਣੀ ਆ ਤੇ ਪੌਂਚੇ 'ਤੇ ਵੀ ਲੱਗ ਜਾਂਦੀ ਆ। ਠੀਕ ਹੈ ਜੀ, ਹੁਣ ਆਪਾਂ ਬਣਾਉਣੇ ਪੌਂਚਾ। ਅੱਧਾ ਪੌਂਚਾ ਮੈਂ ਪਹਿਲਾਂ ਬਣਾ ਲਿਆ ਤੇ ਅੱਧਾ ਪੌਂਚਾ ਆਪਣਾ ਰਹਿ ਗਿਆ ਜੀ। ਇੱਕ ਕਲਰ ਦਾ ਆਪਾਂ ਬਣਾ ਲਿਆ, ਪਿੰਕ ਕਲਰ ਦਾ, ਤੇ ਸਕਿਨ ਕਲਰ ਦਾ ਪੌਂਚਾ ਰਹਿ ਗਿਆ ਆਪਾਂ ਬਣਾਉਣ ਵਾਲਾ। ਠੀਕ ਹੈ ਜੀ।
ਦੇਖੋ ਜੀ, ਇੱਕ ਸਿਲਾਈ ਆਪਾਂ ਹੋਰ ਲਾ ਲਈ ਆ। ਠੀਕ ਹੈ ਜੀ। ਫਾਰਸੀ ਸਲਵਾਰ ਦੇ ਪੌਂਚੇ ਅਗਰ ਆਪਾਂ ਬਾਹਰੋਂ ਬਣਾਉਣੇ ਆ ਤਾਂ ਆਪਾਂ ਨੂੰ ਬਹੁਤ ਮਹਿੰਗੇ ਪੈ ਜਾਂਦੇ ਆ, ਕਿਉਂਕਿ ਦੇਖੋ ਪੌਂਚਾ ਹੀ ਬਹੁਤ ਚੌੜਾ ਹੁੰਦਾ, ਇਹ ਪੰਜ ਇੰਚ ਦਾ ਪੌਂਚਾ ਚੌੜਾ, ਤੇ ਇਹਦੇ 'ਚ ਆਪਾਂ ਜੇ ਸਿੱਧੀਆਂ ਸਕਰੋਲਾਂ ਵੀ ਮਾਰਾਂਗੇ ਆਪਾਂ ਨੂੰ ਕਿੰਨਾ ਟਾਈਮ ਲੱਗ ਜਾਣਾ। ਤੇ ਇਹਦੇ ਵਿੱਚ ਆਪਾਂ ਕੀ ਬਖੇ ਮਾਰਨੇ, ਬਸ ਸਿਰਫ ਇੱਕ ਤੇ ਦੋ ਤਿੰਨ ਬਖੇ ਰਹਿ ਗਏ ਜੀ ਆਪਣੇ ਮਾਰਨ ਵਾਲੇ। ਇਹ ਬਹੁਤ ਛੇਤੀ ਬਣ ਜੂਗਾ ਇਸ ਮਸ਼ੀਨ ਦਾ ਪੌਂਚਾ। ਤੇ ਲੋ ਜੀ, ਆਪਣਾ ਪੌਂਚਾ ਕੰਪਲੀਟ ਹੋ ਗਿਆ, ਸਿਰਫ ਇੱਕ ਸਿਲਾਈ ਰਹਿ ਗਈ ਆਪਣੀ ਲਾਉਣ ਵਾਲੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪੌਂਚਾ ਬਣਿਆ ਜੀ ਆਪਣਾ। ਤੇ ਇਹਦੇ ਵਿੱਚ ਤਕਰੀਬਨ ਆਪਾਂ ਨੂੰ ਪੰਜ ਦਸ ਮਿੰਟ ਹੀ ਲੱਗੇ ਹੋਣਗੇ ਸਾਰਾ ਪੌਂਚਾ ਬਣਾਉਣ ਲੱਗੇ ਆ। ਤੇ ਮੈਂ ਉਮੀਦ ਕਰਦੀ ਮੇਰੀਆਂ ਭੈਣਾਂ ਨੂੰ ਸਾਰੀ ਸਮਝ ਆ ਗਈ ਹੋਣੀ ਹੈ ਕਿ ਮਸ਼ੀਨ ਆਪਾਂ ਕਿੱਥੋਂ ਲਈ ਹੈ, ਕਿੰਨੇ ਦੀ ਲਈ ਆ, ਕਿਹੜਾ ਥ੍ਰੈਡ ਵਰਤਦੇ ਆ ਤੇ ਕਿਵੇਂ ਆਪਾਂ ਪੌਂਚਾ ਬਣਾਇਆ, ਕੀ ਕੁਛ ਇਹਦੇ ਤੇ ਆਪਾਂ ਸੈਟਿੰਗ ਕੀਤੀ ਹੈ ਮਸ਼ੀਨ ਤੇ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ 'ਚ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮਸ਼ੀਨ ਤੇ ਆਪਣਾ ਪੌਂਚਾ ਕਿਸ ਤਰੀਕੇ ਨਾਲ ਲੱਗਿਆ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।